ਨਾ ਗੋਗੀ ਨੇ ਇੰਨੇ ਵਾਰੀ ਫੋਨ ਕਰਿਆ ਹੈ, ਤੈਂ ਮੈਨੂੰ ਦੱਸਿਆ ਹੀ ਨਹੀਂ ਹੈਗਾ ਵੀ ਫੋਨ ਆਈ ਜਾਂਦਾ ਹੈਗਾ।
ਮੈਨੂੰ ਕਰਿਆ ਸੀ ਫੋਨ ਆ, ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਵੀ ਜਦੋਂ ਟਾਈਮ ਲੱਗਿਆ ਮੈਂ ਗੱਲ ਕਰਾ ਦੂੰਗੀ। ਤੈਨੂੰ ਤਾਂ ਨਾ ਆਪਦੇ ਉਹਦੇ ਉਸੇ ਮੁੰਡੇ ਤੇ ਜ਼ਿਆਦਾ ਯਕੀਨ ਆ ਥੋੜਾ ਜਿਹਾ, ਮੈਨੂੰ ਨਹੀਂ ਪਤਾ ਭਾਈ, ਮੇਰਾ ਖਹਿੜਾ ਛੱਡੋ।
ਤੇ ਤਾਂ ਲੋੜੇ ਹੀ ਆਇਆ ਪਿਆ ਹੈਗਾ, ਲੋਕਾਂ ਦੀਆਂ ਵੀ ਤਾਂ ਬਹੂਆਂ ਨੇਗੀਆਂ, ਸਾਰੀਆਂ ਗੱਲਾਂ ਉਹ ਕਰਦੀ ਹੈਗੀ।
ਹਾਂ।
ਆਹ ਦੇਖ ਫਰਦ, ਮੈਂ ਨਾ ਅੱਜ ਸ਼ਹਿਰ ਗਿਆ ਸੀਗਾ ਕਚਹਿਰੀਆਂ 'ਚ, ਮੈਂ ਫਰਦ ਕਢਾ ਕੇ ਲਿਆਇਆਗਾ।
ਅੱਛਾ,
ਬਿੱਕਰ ਨੇ ਤਾਂ ਆਪਣੇ ਨਾਲ ਐਡਾ ਵੱਡਾ ਧੋਖਾ ਕਰਤਾ।
ਕਿਉਂ, ਕਾਹਦਾ?
ਆ ਪੜ੍ਹ ਤਾਂ ਸਹੀ, ਦੇਖ ਤਾਂ ਸਹੀ ਇਹਨੂੰ।
ਦੇਖਾਂ, ਇਹ ਤਾਂ ਸਾਰੀ ਜ਼ਮੀਨ ਹੀ ਉਹਨਾਂ ਨੇ ਆਪਦੇ ਨਾਂ ਕਰਾ ਰੱਖੀ ਹੈਗੀ। ਤੁਸੀਂ ਬਾਪੂ ਨਾਲ ਗੱਲ ਕਰੋ ਨਾ ਜਾ ਕੇ।
ਮੈਂ ਨਾ ਕਰਦਾ ਬਾਪੂ ਨਾਲ ਗੱਲ ਜਾ ਕੇ। ਹੁਣ ਇਹ ਇਹ ਐ ਐਡਾ ਧੋਖਾ ਆਪਣੇ ਨਾਲ ਕਿਵੇਂ ਕਰ ਸਕਦੇ ਨੇਗੇ? ਵਿਕਰਾ, ਤੈਨੂੰ ਨਹੀਂ ਪਤਾ ਕੀ ਗੱਲ ਹੋ ਗਈ, ਸਾਰੀ ਜ਼ਮੀਨ ਨਾਲ ਤੇਰੇ ਨਾਲ ਕਿਵੇਂ ਬੋਲੀ ਜਾਂਦੀ ਐ।
ਜ਼ਮੀਨ ਜ਼ਮੀਨ ਤਾਂ ਆਪਣੀ ਸਾਂਝੀ ਪਈ ਹੈ, ਅਜੇ ਅਸੀਂ ਬੈਠੇ ਹਾਂ, ਅਜੇ ਤੁਹਾਨੂੰ ਜ਼ਮੀਨ ਦਾ ਕੀ
ਬਾਪੂ, ਇਹਨੂੰ ਪੁੱਛ ਜਿਹੜਾ ਨੀਵੀਂ ਪਾਈ ਖੜਾ ਹੈ, ਹੈ ਕੋਈ ਜਵਾਬ?
ਉਹ ਜ਼ਮੀਨ ਸਾਡੀ, ਮਾਪਿਆਂ ਨੂੰ ਅਸੀਂ ਸਾਂਭਦੇ ਹਾਂ, ਤੂੰ ਤਾਂ ਕਦੇ ਕਦਾਈ ਆਉਣਾ।
ਉਹ ਤੈਨੂੰ ਮੈਂ ਦੱਸਦਾ ਗੱਲ, ਭਾਬੀ ਨੂੰ ਤਾਂ ਹੁਣ ਟਾਈਮ ਨਹੀਂ ਲੱਗਦਾ ਹੋਣਾ, ਉਹ ਤਾਂ ਘਰੇ ਕੰਮ ਧੰਦੇ 'ਚ ਬਿਜੀ ਰਹਿੰਦੀ ਹੈ। ਬਾਈ ਖੇਤ ਖ- ਬੰਨੇ ਫਿਰਦਾ ਹੋਊਗਾ, ਉਹਨੂੰ ਟਾਈਮ ਨਹੀਂ ਲੱਗਦਾ ਹੋਣਾ। ਹੋਰ ਗੱਲ ਕੀ ਹੋਣੀ ਹੈ ਭਲਾ?
ਪਰ ਦੇਰ ਸਵੇਰ ਫੋਨ ਤੇ ਗੱਲ ਤਾਂ ਕਰਾਈ ਸਕਦੇ ਆ, ਗੱਲ ਤਾਂ ਵਿੱਚੋਂ ਕੋਈ ਹੈਗੀ ਆ, ਉਹ ਤਾਂ ਜਾ ਕੇ ਹੀ ਪਤਾ ਲੱਗੂਗਾ ਹੁਣ।
ਹੁੰਦਾ ਹੈ?
ਨਾ ਇਹ ਕਿਵੇਂ ਬਾਪੂ? ਸਹੀ ਕਹਿੰਦਾ ਇਹ, ਸਾਹਮਣੇ ਤਾਂ ਅਸੀਂ ਆ ਸੋਨੂੰ ਤੇ ਇਹਨੂੰ ਇਹ ਤਾਂ ਉੱਥੇ ਘਰ ਜਮਾਈ ਬਣ ਕੇ ਬਹਿ ਗਿਆ, ਪੰਜ ਕਿੱਲੇ ਨੂੰ ਉੱਥੋਂ ਆਉਂਦੇ ਨੇਗੇ ਤੇ ਇੱਥੋਂ ਵੀ ਹਿੱਸਾ ਭਾਲਦਾ ਹੈ।